ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕੇ ਐਨ ਐਸ ਕੰਗ, ਦਾਖੇ ਤੋਂ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ, ਆਪਣੀ ਟੌਪ ਲੀਡਰਸ਼ਿਪ ਦਾ ਤੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਅੱਜ ਉਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ। ਪੂਰੇ ਪੰਜਾਬ 'ਚ ਇੱਕ ਦਾਖਾ ਹਲਕਾ ਐਸਾ ਸੀ ਜਿਹਦੇ ਸਭ ਤੋਂ ਜ਼ਿਆਦਾ ਪਿੰਡ ਲੈਂਡ ਪੂਲਿੰਗ ਪਾਲਿਸੀ 'ਚ ਆ ਰਹੇ ਸੀ। ਤੇਤੀ ਪਿੰਡ ਮੇਰਾ ਖਿਆਲ ਹੈ ਕਿ ਸਾਡੇ ਇਸ ਲੈਂਡ ਪੂਲਿੰਗ ਪਾਲਿਸੀ 'ਚ ਆ ਰਹੇ ਸੀ। ਤੇ ਸਾਡੇ ਜਿਹੜੇ ਪਾਰਟੀ ਦੇ ਵਰਕਰ ਹੈ, ਉਹ ਵੀ ਕਿਸਾਨ ਹੈ ਤੇ ਉਹਨਾਂ ਨੂੰ ਵੀ ਆਪਣੀ ਜ਼ਮੀਨ ਮਾਂ ਵਰਗੀ ਲੱਗਦੀ ਹੈ। ਤੋ ਸਾਰੇ ਲੋਕਾਂ ਵਾਂਗ, ਜਿੱਦਾਂ ਹੀ ਆਮ ਪਬਲਿਕ ਸੀ, ਉਹਨਾਂ ਵਾਂਗ ਹੀ ਸਾਡੀ ਪਾਰਟੀ ਦੇ ਵੀ ਬਹੁਤ ਸਾਰੇ ਵਰਕਰਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਜਾਏ ਤਾਂ ਬਿਹਤਰ ਹੈ। ਉਹ ਚਾਹੁੰਦੇ ਸੀ ਵਾਪਸ ਹੋ ਜਾਏ। ਤੇ ਮੈਂ ਵੀ ਤੇ ਸਾਡੇ ਹੋਰ ਪਾਰਟੀ ਦੇ ਬਹੁਤ ਸਾਰੇ ਲੀਡਰਾਂ ਨੇ, ਸਾਡੇ ਐਮਐਲਏਜ਼ ਨੇ ਜਾਂ ਬਾਕੀਆਂ ਨੇ ਵੀ ਪਾਰਟੀ ਨੂੰ ਤੇ ਫੀਡਬੈਕ ਦਿੱਤੀ ਕਿ ਜੀ ਅਗਰ ਹੋ ਸਕੇ ਤਾਂ ਪਾਰਟੀ ਵਾਪਸ ਲੈ ਲਓ ਲੈਂਡ ਪੂਲਿੰਗ ਪਾਲਿਸੀ। ਇਹ ਲੋਕਾਂ ਦੇ ਹਿੱਤ ਵਿੱਚ ਨਹੀਂ ਲੱਗ ਰਹੀ, ਇਹ ਲੱਗ ਰਿਹਾ ਕਿ ਜਿਵੇਂ ਪਾਲਿਸੀ ਦੇ ਖਿਲਾਫ ਹੋ ਗਏ ਆ ਲੋਕ ਸਾਰੇ। ਤੇ ਮੈਂ ਇਸ ਕਰਕੇ ਫਿਰ ਇੱਕ ਵਾਰ ਦੁਬਾਰਾ ਆਪਣੀ ਟੌਪ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਲੋਕ ਹਿੱਤ ਵਿੱਚ ਲੋਕਾਂ ਦੇ ਖਿਆਲ ਰੱਖ ਕੇ ਇਹ ਪਾਲਿਸੀ ਵਾਪਸ ਲਈ ਹੈ। ਤੇ ਮੈਂ ਆਪਣੇ ਸਾਰੇ ਲੋਕਾਂ ਨੂੰ ਵਧਾਈ ਵੀ ਦਿੰਦਾ ਕਿ ਇਹ ਪਾਲਿਸੀ ਆਪਣੀ ਵਾਪਸ ਹੋ ਗਈ ਹੈ, ਤਾਂ ਹੁਣ ਮੁੜ ਆਪਾਂ ਆਪਣੀਆਂ ਜ਼ਮੀਨਾਂ ਦੇ ਬਾਰੇ ਫਿਕਰ ਕਰਨਾ ਛੱਡ ਦੇਵਾਂਗੇ ਤੇ ਸਾਨੂੰ ਲੱਗੂਗਾ ਕਿ ਹਾਂ, ਸਾਡੀ ਜ਼ਮੀਨ ਸਾਡੇ ਨਾਲ ਹੀ ਹੈ। ਬਹੁਤ ਬਹੁਤ ਧੰਨਵਾਦ।